ਤੂੰ ਵੇਖੀ ਸਹੀ, ਉੱਥੇ ਤੇਰੀ ਟੌਰ ਕਿੱਦਾਂ ਬਣਨੀ ਆ। ਪੈਸੇ ਵਾਰ-ਵਾਰ ਕੇ ਨਾ ਮੈਂ ਲੋਕਾਂ ਦੀਆਂ ਅੱਖਾਂ ਅੰਨ੍ਹੀਆਂ ਕਰ ਦੇਣੀਆਂ ਵਾ।
ਆਹੋ ਕੇ ਅੱਖਾਂ ਅੰਨ੍ਹੀਆਂ ਕਰਨ ਵਾਲੇ, ਕਰਜ਼ਾ ਚੁੱਕ ਕੇ ਤੁਸੀਂ ਵਿਆਹ ਵੇਖਣ ਲੱਗੇ ਆ।
ਵੇਖ ਜ਼ਬਾਨ ਚੱਲਦੀ ਇਹਦੀ। ਕੋਈ ਗੱਲ ਨਹੀਂ, ਕਰਜ਼ਾ ਵੀ ਅਸੀਂ ਲਾਹੁਣਾ ਵਾ, ਮੇਰੇ ਸਹੁਰੇ ਨੇ ਨਹੀਂ ਲਾਹੁਣਾ।
ਉਹ ਚੰਗਾ ਚੰਗਾ, ਫੜਾਓ ਇੱਧਰ ਫੋਨ ਮੇਰਾ, ਮੰਮੀ ਨੂੰ ਵਿਖਾ ਕੇ ਆਵਾਂ ਫੋਟੋ। ਫੋਟੋ ਵੇਖ ਕੇ ਨਾ ਸੜ ਹੀ ਗਈ ਆ।
ਚੱਲ ਬੱਸ ਕਰੋ ਦੋਵੇਂ ਜਣੀਆਂ।
ਅਸੀਂ ਚੱਲੇ ਆ ਸ਼ਹਿਰ, ਸਮਾਨ ਲਿਆਉਣਾ ਥੋੜਾ ਜਿਹਾ। ਉਹਨਾਂ ਨੇ ਕੀ ਪਤਾ ਵਿਆਹ ਕਿੱਦਣ ਦੇ ਦੇਣਾ ਵਾ।
ਜਾਓ, ਲੈ ਆਓ।
ਸ਼ਹਿਰ ਤੇ ਤੈਨੂੰ ਨਾ ਮੈਂ ਵੀ ਨਹੀਂ ਜਾਣ ਦਿੰਦੀ। ਤੇਰੇ ਰੰਗ 'ਚ ਭੰਗ ਨਾ ਪਾ ਕੇ ਹੀ ਰੱਖੂੰਗੀ, ਵੇਖੀਂ ਸਹੀ। ਸ਼ਹਿਰ ਜਾਊਗੀ ਨਾ ਤੇ ਰੁਪਿੰਦਰ ਕੌਰ ਹੀ ਜਾਊਗੀ।
ਲੈ, ਮੰਮੀ ਦਾ ਫੋਨ ਆਉਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ? ਅੱਛਾ ਅੱਛਾ, ਫੋਟੋ ਭੇਜੀ ਆ? ਕੋਈ ਗੱਲ ਨਹੀਂ, ਮੈਂ ਹੁਣੇ ਵੇਖਦੀ ਆ। ਠੀਕ ਆ, ਠੀਕ ਆ। ਹੈਂ, ਕੁੜੀ ਤੇ ਬੜੀ ਸੋਹਣੀ ਆ, ਜੋੜੀ ਨਾ ਪੂਰੀ ਫੱਬੂਗੀ। ਏਦਾਂ ਕਰਦੀ ਆ, ਮੰਮੀ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਮੰਮੀ, ਮੈਨੂੰ ਤੇ ਕੁੜੀ ਸੋਹਣੀ ਲੱਗਣ ਡਈ ਆ। ਹੈਲੋ ਮੰਮੀ, ਮੈਂ ਕੁੜੀ ਦੀ ਫੋਟੋ ਵੇਖ ਲਈ ਆ, ਬੜੀ ਸੋਹਣੀ ਆ ਕੁੜੀ। ਤੁਸੀਂ ਨਾ ਜ਼ਿਆਦਾ ਟਾਈਮ ਨਾ ਹੀ ਪਾਓ। ਅੱਛਾ ਅੱਛਾ, 10 ਦਿਨਾਂ ਦੇ ਵਿੱਚ ਵਿੱਚ? ਕੋਈ ਗੱਲ ਨਹੀਂ, ਸਾਡੇ ਵੱਲੋਂ ਪੂਰੀ ਤਿਆਰੀ ਆ, ਤੁਸੀਂ ਸਾਡੀ ਨਾ ਟੈਨਸ਼ਨ ਲਓ। ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰਦੀ ਆ। ਚਲੋ ਠੀਕ ਆ ਮੰਮੀ। ਚੱਲ ਆ ਵੀ ਵਧੀਆ ਹੋ ਗਿਆ ਵਾ, ਕੁੜੀ ਵੀ ਸੋਹਣੀ ਮਿਲ ਗਈ ਆ ਤੇ ਖਰਚਾ ਵੀ ਘੱਟ ਹੋਊਗਾ। ਇਦਾਂ ਕਰਦੀ ਆ, ਇਹਨਾਂ ਨਾਲ ਸਲਾਹ ਕਰਦੀ ਆ ਕਿ ਆਪਾਂ ਵੀ ਸਮਾਨ ਸਮੂਨ ਲੈ ਆਈਏ ਜਿਹੜਾ ਲਿਆਉਣ ਵਾਲਾ ਵਾ। ਪਹਿਲਾਂ ਇਹਨਾਂ ਨੂੰ ਵਿਖਾਉਣੀ ਆ, ਫੇਰ ਹੀ ਘਰਦਿਆਂ ਨੂੰ ਵਿਖਾਉਂਗੀ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਖਲੋਤੇ ਆ?
ਹਾਂਜੀ।
ਮੈਂ ਘਰ ਲੱਭਣ ਡਈ ਸੀ ਤੁਹਾਨੂੰ।
ਇੱਥੇ ਆ ਕੇ ਕੰਮ ਹੀ ਕੋਈ?
ਆਹ ਫੋਟੋ ਵੇਖੋ, ਸੋਹਣੀ ਆ ਕੁੜੀ।
ਸੰਦੀਪ, ਇਹ ਕਿਹਦੀ ਫੋਟੋ ਵਾ?
ਇਹ ਫੋਟੋ ਉਹ ਕੁੜੀ ਦੀ ਆ ਜਿਹਦੇ ਨਾਲ ਰਿਸ਼ਤਾ ਹੋਣ ਡਿਆ ਭਰਾ ਦਾ। ਨਾਲੇ ਮੰਮੀ ਦਾ ਫੋਨ ਆਇਆ ਸੀ ਤੇ ਉਹ ਮੈਨੂੰ ਕਹਿਣ ਡੇ ਸੀ ਕਿ ਜ਼ਿਆਦਾ ਦਿਨ ਨਹੀਂ ਪਾਉਣੇ, 10 ਦਿਨਾਂ ਦੇ ਵਿੱਚ ਵਿੱਚ ਅਸੀਂ ਕਰ ਦੇਣਾ ਵਾ। ਤੇ ਏਦਾਂ ਕਰੋ, ਆਪਾਂ ਚੱਲੀਏ ਸ਼ਹਿਰ, ਸਮਾਨ ਲਿਆਉਣ ਵਾਲਾ ਤੇ ਲੈ ਆਈਏ। ਉਹਨਾਂ ਨੇ ਕੀ ਪਤਾ ਕਿਹੜੀ ਤਰੀਕ ਦੇ ਦੇਣੀ ਆ।
ਲੈ ਦੱਸ, ਤਿਆਰੀ ਕਿਉਂ ਨਹੀਂ ਕਰਨੀ? ਇੱਕੋ ਇੱਕ ਤੇ ਮੇਰਾ ਸਾਲਾ ਵਾ। ਤੂੰ ਵੇਖੀ ਸਹੀ, ਉੱਥੇ ਤੇਰੀ ਟੌਰ ਕਿੱਦਾਂ ਬਣਨੀ ਆ। ਪੈਸੇ ਵਾਰ-ਵਾਰ ਕੇ ਨਾ ਮੈਂ ਲੋਕਾਂ ਦੀਆਂ ਅੱਖਾਂ ਅੰਨ੍ਹੀਆਂ ਕਰ ਦੇਣੀਆਂ ਵਾ।
ਆਹੋ ਕੇ ਅੱਖਾਂ ਅੰਨ੍ਹੀਆਂ ਕਰਨ ਵਾਲੇ, ਕਰਜ਼ਾ ਚੁੱਕ ਕੇ ਤੁਸੀਂ ਵਿਆਹ ਵੇਖਣ ਲੱਗੇ ਆ। ਮੇਰੀ ਗੱਲ ਸੁਣੋ, ਘਰ 'ਚ ਤੇ ਉਦੋਂ ਦਾ ਕਪੱਤ ਪਿਆ ਵਾ, ਇਹ ਨਹੀਂ ਤੁਹਾਨੂੰ ਦਿਖਣ ਡਿਆ?
ਵੇਖ ਜ਼ਬਾਨ ਚੱਲਦੀ ਇਹਦੀ। ਕੋਈ ਗੱਲ ਨਹੀਂ, ਕਰਜ਼ਾ ਵੀ ਅਸੀਂ ਲਾਹੁਣਾ ਵਾ, ਮੇਰੇ ਸਹੁਰੇ ਨੇ ਨਹੀਂ ਲਾਹੁਣਾ। ਚੁੱਪ ਕਰਕੇ ਨਾ ਤੇ ਵਿਆਹ ਵੇਖੀ ਜਾ।
ਚੰਗਾ ਚੰਗਾ, ਫੜਾਓ ਇੱਧਰ ਫੋਨ ਮੇਰਾ, ਮੰਮੀ ਨੂੰ ਵਿਖਾ ਕੇ ਆਵਾਂ ਫੋਟੋ।
ਲੱਖ ਰੁਪਏ ਦੇ ਥੱਲੇ ਲਾਤਾ ਇਹਨਾਂ ਦੋਵਾਂ ਜਾਣੀਆਂ ਨੇ। ਹਜੇ ਅਸੀਂ ਕਰਜ਼ਾ ਚੁੱਕਿਆ ਵਾ, ਇਹਨਾਂ ਨੇ ਸ਼ੁਕਰ ਮਨਾਉਣ ਡੀਆਂ ਕਿ ਵਿਆਹ ਵਿਖਾਉਣ ਲੈ ਚੱਲਿਆ ਇਹਨਾਂ ਨੂੰ ਮੈਂ।
ਮੰਮੀ ਜੀ, ਆਹ ਵਾਲੀ ਗੱਲ ਨਾ ਤੁਹਾਡੇ ਵਾਸਤੇ ਵੈਸੇ ਬਹੁਤ ਗਲਤ ਵਾ। ਇਦਾਂ ਨਹੀਂ ਤੁਹਾਨੂੰ ਕਰਨੀ ਚਾਹੀਦੀ ਉਦਾਂ।
ਪੁੱਤ, ਮੈਂ ਕੀ ਕੀਤਾ ਵਾ?
ਜਿੱਦਾਂ ਤਾਂ ਹੁੰਦੀ ਆ ਮੇਰੀ ਵਾਰੀ, ਉਦਾਂ ਤਾਂ ਤੁਸੀਂ ਚੁੱਪ ਕਰਕੇ ਬੈਠੇ ਰਹਿੰਦੇ ਆ ਕਿ ਮੇਰੇ ਗੋਡੇ ਦੁਖਦੇ ਆ, ਮੇਰਾ ਸਿਰ ਦੁਖਦਾ ਵਾ, ਤੇ ਅੱਜ ਬੜੇ ਟਾਈਮ ਨਾਲ ਹੀ ਗੰਢੇ ਚੀਰਨ ਡੈ ਪਏ ਆ। ਅੱਜ ਉਹਦੀ ਵਾਰੀ ਜੂ ਤਾਂ ਕਰਕੇ।
ਹਾਂ ਪੁੱਤ, ਜੇ ਤੇਰੀ ਵਾਰੀ ਹੁੰਦੀ ਤੂੰ ਵੀ ਮੈਨੂੰ ਫੜਾ ਹੀ ਜਾਨੀ ਆ, ਮੈਂ ਕਰ ਹੀ ਦਿੰਨੀ ਆ ਕੰਮ ਕੋਈ ਨਾ ਕੋਈ। ਉਹ ਵੀ ਮੈਨੂੰ ਜਾਂਦੀ ਜਾਂਦੀ ਫੜਾ ਗਈ ਗੰਢੇ ਜਿਹੜਾ ਚੀਰ ਦੇ। ਪੁੱਤ, ਮੈਂ ਤੇ ਸਾਰਿਆਂ ਵਾਸਤੇ ਕਰ ਹੀ ਦੇਣਾ ਵਾ। ਮੈਂ ਤਾਂ ਕਿਸੇ ਨੂੰ ਨਹੀਂ ਜਵਾਬ ਦਿੰਦੀ।
ਉਹ ਜਾਓ ਮੰਮੀ, ਤੁਹਾਨੂੰ ਵੀ ਨਾ ਵੱਡੀ ਨੂੰਹ ਤੇ ਜ਼ਿਆਦਾ ਪਿਆਰ ਆਉਂਦਾ ਵਾ। ਮੈਂ ਤੇ ਤੁਹਾਨੂੰ ਉਦਾਂ ਹੀ ਚੰਗੀ ਨਹੀਂ ਲੱਗਦੀ ਵੀ ਇਹ ਵੀ ਘਰ ਦੇ ਵਿੱਚ ਹੈਗੀ ਆ।
ਮੇਰੀ ਗੱਲ ਸੁਣ, ਮਾਂ ਪਿਓ ਵੀ ਕਦੀ ਇਦਾਂ ਕਰਦੇ ਨੇ? ਹੈਂ? ਤੂੰ ਵੀ ਦੇ, ਜਦੋਂ ਤੇਰੀ ਵਾਰੀ ਹੋਈ ਨਾ ਸਵੇਰੇ ਤੇ ਮੈਨੂੰ ਦੇ ਜੀ, ਦੋ ਮਰਜ਼ੀ ਕੰਮ ਕਰਾ ਲਈ ਮੇਰੇ ਕੋਲ, ਠੀਕ ਹੈ ਨਾ?
ਮੰਮੀ, ਮੈਂ ਆਪ ਨੀ ਗਾ ਦੇਣ ਆਉਣਾ ਹੈਗਾ, ਠੀਕ ਵਾ ਨਾ? ਜਿੱਦਾਂ ਤੁਸੀਂ ਅੱਜ ਕੰਮ ਕਰਨ ਦੇ ਆ ਨਾ, ਇਦਾਂ ਤੁਸੀਂ ਕੱਲ ਨੂੰ ਕਰਨਾ ਵਾ।
ਕੋਈ ਗੱਲ ਨਹੀਂ ਪੁੱਤ, ਮੈਂ ਕਰ ਦਾਂਗੀ, ਤੂੰ ਫਿਕਰ ਨਾ ਕਰ। ਮੇਰੇ ਵਾਸਤੇ ਕੋਈ ਨਹੀਂ ਹੈ ਦੂਜਾ, ਤੁਸੀਂ ਦੋਵੇਂ ਮੇਰੇ ਆਪਣੇ ਜੇ।
ਮੰਮੀ, ਜੇ ਤੁਸੀਂ ਮੈਨੂੰ ਆਪਣੀ ਸਮਝੋ ਨਾ ਤੇ ਫੇਰ ਹੀ ਆ, ਮੈਂ ਤੇ ਤੁਹਾਡੀ ਲੱਗਦੀ ਨਹੀਂ ਆ, ਉਹ ਜੋ ਤੁਹਾਡੀ ਆਪਣੀ ਨੂੰਹ ਆ।
ਮੰਮੀ, ਕੀ ਗੱਲ ਹੋਈ ਆ? ਇਹ ਕਾਹਤੋਂ ਡਈ ਬੋਲਣ?
ਉਦਾਂ ਹੀ ਡਈਆਂ ਗੱਲਾਂ ਬਾਤਾਂ ਹੀ ਮਾਰਨ, ਬੋਲਣਾ ਕਿਆ ਲਈ।
ਚਲੋ ਉਹ ਗੱਲਾਂ ਛੱਡੋ ਤੇ ਮੈਨੂੰ ਪਹਿਲਾਂ ਦੱਸੋ, ਆ ਕੁੜੀ ਸੋਹਣੀ ਆ? ਮੇਰੇ ਭਰਾ ਦਾ ਰਿਸ਼ਤਾ ਹੋਣ ਡਿਆ ਨਾ।
ਅੱਛਾ।
ਮੰਮੀ ਨੇ ਭੇਜੀ ਆ ਫੋਟੋ।
ਕੁੜੀ ਤੇ ਸੋਹਣੀ ਆ ਪੁੱਤ, ਪੜ੍ਹੀ ਲਿਖੀ ਲੱਗਦੀ ਆ।
ਮੰਮੀ, ਪੜ੍ਹੀ ਲਿਖੀ ਵੀ ਆ ਤੇ ਅਕਲ ਵੀ ਬਥੇਰੀ ਆ, ਲੋਕਾਂ ਵਾਂਗੂ ਥੋੜੀ ਆ, ਪੜ੍ਹ ਲਿਖ ਕੇ ਤੇ ਅਕਲ ਆਉਣੀ ਨਹੀਂ ਆ।
ਅੱਛਾ, ਤੇਰਾ ਕੀ ਮਤਲਬ ਆ ਕਹਿਣ ਦਾ ਭਲਾ? ਆ ਗੱਲਾਂ ਨਾ ਤੂੰ ਮੈਨੂੰ ਲਾ ਲਾ ਕੇ ਕਰਨ ਦੀ ਆ, ਤੇਰੇ ਨਾਲੋਂ ਤੇ ਵੱਧ ਹੀ ਅਕਲ ਵਾ ਓਦਾਂ ਮੈਨੂੰ। ਲੈ ਵਿਖਾਓ ਹਾਂ ਮੰਮੀ, ਕਿਹੜੀ ਆ ਹੂਰ ਪਰੀ ਭਲਾ? ਲੈ, ਆ ਵੀ ਕੋਈ ਕੁੜੀ ਆ? ਜਿੱਦਣ ਆਊਗੀ ਨਾ ਉਦਣ ਪਤਾ ਲੱਗੂਗਾ ਕੀ ਚੰਦ ਚਾੜਦੀ ਆ ਕੇ।
ਉਹ ਤੇਰੇ ਨਾਲ ਤੇ ਕਈ ਗੁਣਾ ਚੰਗੀ ਹੋਣੀ ਆ।
ਫੜ।
ਨਾਲੇ ਮੈਂ ਤੈਨੂੰ ਕਾਹਦੀਆਂ ਲਾ ਲਾ ਗੱਲਾਂ ਕਰਨੀਆਂ, ਚੋਰ ਨੂੰ ਨਾ ਆਪਣੇ ਹੀ ਪਾਲਾ ਹੁੰਦਾ ਵਾ। ਫੋਟੋ ਵੇਖ ਕੇ ਨਾ ਸੜ ਹੀ ਗਈ ਆ।
ਚੱਲ ਬੱਸ ਕਰੋ ਦੋਵੇਂ ਜਣੀਆਂ, ਜਾ ਕੇ ਤਾਂ ਆਪਣਾ ਕੰਮ ਕਰੋ। ਜਿੱਥੇ ਬਹਿੰਦੀਆਂ ਉੱਥੇ ਸਿੰਝ ਪਾ ਆਂਦੀਆਂ ਨੇ।
ਮੰਮੀ, ਮੇਰੀ ਸੁਣੋ ਗੱਲ, ਅਸੀਂ ਚੱਲੇ ਆ ਸ਼ਹਿਰ, ਸਮਾਨ ਲਿਆਉਣਾ ਥੋੜਾ ਜਿਹਾ। ਉਹਨਾਂ ਨੇ ਕੀ ਪਤਾ ਵਿਆਹ ਕਿਦਾਂ ਦੇ ਦੇਣਾ ਵਾ।
ਜਾਓ ਲੈ ਆਓ।
ਕੋਈ ਗੱਲ ਨਹੀਂ ਆ, ਸ਼ਹਿਰ ਤੇ ਤੈਨੂੰ ਨਾ ਮੈਂ ਵੀ ਨਹੀਂ ਜਾਣ ਦਿੰਦੀ। ਤੇਰੇ ਰੰਗ 'ਚ ਭੰਗ ਨਾ ਪਾ ਕੇ ਹੀ ਰੱਖੂੰਗੀ, ਵੇਖੀਂ ਸਹੀ। ਸ਼ਹਿਰ ਜਾਊਗੀ ਨਾ ਤੇ ਰੁਪਿੰਦਰ ਕੌਰ ਹੀ ਜਾਊਗੀ, ਤੈਨੂੰ ਨਹੀਂ ਮੈਂ ਜਾਣ ਦਿੰਦੀ।
ਮੰਮੀ, ਮੈਂ ਅੰਦਰੇ ਬਹਿੰਦੀ ਆ, ਜੇ ਕਿਸੇ ਕੰਮ ਦੀ ਲੋੜ ਹੋਊ ਨਾ ਤੇ ਮੈਨੂੰ ਦੱਸ ਦਿਓ।
ਠੀਕ ਆ।
ਕਰ ਲਓ ਤੁਸੀਂ ਕੰਮ।
ਚੰਗਾ। ਕੀ ਕਰਾਂ ਮੈਂ ਇਹਨਾਂ ਕੁੜੀਆਂ ਦਾ? ਅੱਖੀਂ ਵੇਖ ਨਹੀਂ ਇੱਕ ਦੂਜੀ ਨੂੰ ਸਿਖਾਉਂਦੀਆਂ। ਕੀ ਬਣੇਗਾ ਇਹਨਾਂ ਦਾ? ਇਹ ਰਲ ਕੇ ਤੇ ਬਹਿ ਹੀ ਨਹੀਂ ਸਕਦੀਆਂ ਦੋਵੇਂ।
ਇਹਨੂੰ ਛੱਡੋ ਪਹਿਲਾਂ।
ਉਹ ਇਹਨੂੰ ਕਾਹਲੀ ਬੰਦ ਕਰਤਾ ਵਾ, ਦੱਸ?
ਨਹੀਂ, ਤੁਸੀਂ ਅੰਦਰ ਵੜ ਕੇ ਬੈਠੇ ਰਹਿੰਦੇ ਆ, ਬਾਹਰੋਂ ਵੇਖ ਲਿਆ ਕਰੋ ਕਿਤੇ ਕੁਝ।
ਕੀ ਹੋ ਗਿਆ ਹੁਣ ਬਾਹਰ? ਅਸੀਂ ਤਾਂ ਹੁਣੇ ਬਾਹਰੋਂ ਆਇਆ ਵਾਂ।
ਮੈਂ ਸ਼ਹਿਰ ਜਾਣਾ ਵਾ, ਠੀਕ ਆ ਨਾ?
ਕੀ ਕਰਨਾ ਸ਼ਹਿਰ ਜਾ ਕੇ ਤੂੰ?
ਕੋਈ ਕੰਮ ਹੀ ਹੋਊਗਾ।
ਤੂੰ ਵੱਖੀਓਂ ਸੱਪ ਕੱਢ ਦਿਆ ਕਰ, ਅਜੇ ਮੈਂ ਬੈਠਾ ਹੀ ਆਂ ਆਣ ਕੇ ਅੰਦਰ।
ਤੇ ਫਿਰ ਕੀ ਬੈਠੇ ਆ ਤੇ ਸਾਰਾ ਦਿਨ ਅੰਦਰੇ ਬੈਠੇ ਰਹਿੰਦੇ ਹੋ, ਕੋਈ ਕੰਮ ਧੰਦਾ ਵੀ ਕਰ ਲਿਆ ਕਰੋ ਬਾਹਰ ਜਾ ਕੇ ਕਿ ਨਹੀਂ?
ਕੰਮ ਧੰਦਾ ਕਰਕੇ ਤੇ ਅਜੇ ਤੇ ਆਣ ਕੇ ਬੈਠਾ ਸੀ। ਇਧਰ ਮੂਡ ਫੜਿਆ ਸੀ ਮੈਂ ਟੀਵੀ ਦਾ ਤੇ ਤੂੰ ਆਣ ਕੇ ਬੰਦ ਕਰਤਾ ਵਾ। ਸ਼ਹਿਰ ਜਾਣਾ, ਸ਼ਹਿਰ ਜਾਣਾ, ਵੱਖੀਓਂ ਸੱਪ ਕੱਢ ਦਿਆ ਕਰ ਤੂੰ ਆਣ ਕੇ।
ਜਦੋਂ ਆਪ ਤੁਸੀਂ ਕਿਸੇ ਕੰਮ ਜਾਣਾ ਹੁੰਦਾ ਵਾ, ਉਦੋਂ ਤੇ ਮਿੰਟ ਲਾਉਂਦੇ ਤਿਆਰ ਹੁੰਦੇ ਆ, ਮਿੰਟੋ ਮਿੰਟ ਚੱਲ ਜਾਣਾ ਹੁੰਦਾ ਵਾ।
ਆ ਮੇਰੇ ਤੇ ਕੰਮ ਤੈਨੂੰ ਬੜੇ ਲੱਭਦੇ ਆ।
ਉਦੋਂ ਹੀ ਬਸ ਘਰ ਚ ਕਪੱਤ ਵੀ ਇਹਦੇ ਨਾਲ ਨਹੀਂ ਆਪਾਂ ਜਾਣਾ ਕਿਤੇ ਵੀ, ਹੈਨਾ?
ਜਦੋਂ ਦਾ ਵਿਆਹ ਹੋਇਆ ਵਾ ਨਾ, ਆਹ ਘਰ 'ਚ ਤੂੰ ਮੇਰੇ ਪੈਰ ਨਹੀਂ ਲੱਗਣ ਦਿੱਤੇ। ਕਦੀ ਉੱਥੇ ਚੱਲ ਜਾ, ਕਦੀ ਉੱਥੇ ਚੱਲ ਜਾ। ਸੁਣ ਲਿਆ ਹੋਣਾ ਵਾ ਕਿ ਇਹਨੂੰ ਸ਼ਹਿਰ ਜਾਣਾ ਵਾ ਤੇ ਤੂੰ ਵੀ ਤਿਆਰੀ ਖਿੱਚ ਲਈ ਆ।
ਮੈਨੂੰ ਇਹ ਦੱਸੋ, ਸ਼ਹਿਰ ਜਾਣਾ ਵਾ ਕਿ ਨਹੀਂ ਜਾਣਾ? ਮੈਂ ਚੁੱਪ ਕਰਕੇ ਨਾ ਬੱਸੇ ਚੱਲ ਜਾਂਦੀ ਆ, ਫਿਰ ਮੁੜ ਕੇ ਨਾ ਮੈਨੂੰ ਕਿਹੋ।
ਉਹ ਚੱਲ ਜਾਣਾ ਵਾ ਭਰਾ।
ਕੱਲੀ ਜਾਂਦੀ ਹੈ ਚਾਹੇ ਕਿੱਦਾਂ ਵਾ, ਮੁੜ ਕੇ ਲੋਕੀ ਕਹਿੰਦੇ ਤੁਸੀਂ ਗੱਲਾਂ ਕਰਦੇ ਆ। ਲੋਕਾਂ ਨੇ ਤੇ ਫਿਰ ਕਰਨੀਆਂ ਹੀ ਆ ਜਦੋਂ ਕਹਿੰਦੇ ਨਾਲ ਨਹੀਂ ਜਾਣਾ।
ਲਿਆਉਣਾ ਕੀ ਆ ਸ਼ਹਿਰੋਂ, ਪਹਿਲਾਂ ਮੈਨੂੰ ਇਹ ਦੱਸ। ਚੰਗਾ।
ਕੁਛ ਲਿਆਉਣਾ ਹੀ ਹੋਊਗਾ, ਘਰ ਦੀਆਂ 100 ਚੀਜ਼ਾਂ ਹੁੰਦੀਆਂ। ਹੁਣ ਤੁਹਾਨੂੰ ਮੈਂ ਕੱਲੀ ਕੱਲੀ ਦੱਸਾਂ ਵੀ ਆਹ ਲਿਆਉਣਾ ਤੇ ਉਹ ਲਿਆਉਣਾ ਵਾ?
ਉਹ ਚੱਲ ਲਿਆ ਮੇਰੇ ਕੱਪੜੇ ਤੇ ਮੈਂ ਪਾਵਾਂ ਤੇ ਫਿਰ ਚੱਲੀਏ।
ਕੱਪੜਿਆਂ ਨੂੰ ਕੀ ਹੋਇਆ ਵਾ? ਚੰਗੇ ਭਲੇ ਆ, ਆ ਜਾਓ ਇਦਾਂ ਹੀ ਗਾ। ਸ਼ਹਿਰ ਤੇ ਜਾਣਾ ਆ।
ਤੂੰ ਨਾ ਕਿਸੇ ਪਾਸੇ ਲੱਗਣ ਦੇਈਂ, ਚੰਗਾ।
ਕਿੱਡਾ ਇਹਨੂੰ ਸਾੜਾ ਪੈ ਗਿਆ। ਮੈਨੂੰ ਤੇ ਫੋਟੋ ਵਿਖਾਉਣੀ ਨਹੀਂ ਚਾਹੀਦੀ, ਐਵੇਂ ਕਲੈਣੀ ਜੀ ਭਾਵੇਂ ਨਜ਼ਰ ਲਾ ਦਿੰਦੀ। ਕੋਈ ਗੱਲ ਨਹੀਂ, ਹਜੇ ਤੇ ਤੈਨੂੰ ਮੈਂ ਵਿਆਹ ਖੜਨਾ ਵਾ, ਉੱਥੇ ਸਾੜਨਾ ਤੈਨੂੰ ਮੈਂ।
ਇੱਥੇ ਆ ਕੇ ਬਹਿ ਗਈ ਆ?
ਬਹਿਣਾ ਹੀ ਆ, ਹੋਰ ਕੀ ਕਰਨਾ ਵਾ? ਮੇਰੀ ਗੱਲ ਸੁਣੋ, ਜਿਹੜਾ ਕੰਮ ਸ਼ਹਿਰ ਦਾ ਕਰਨ ਵਾਲਾ ਵਾ ਨਾ, ਉਹ ਟਾਈਮ ਨਾਲ ਕਰ ਲਈਏ।
ਚੱਲ ਕੋਈ ਗੱਲ ਨਹੀਂ, ਤਿਆਰ ਤਾਂ ਆਪਾਂ ਹੋਏ ਹੀ ਆ, ਚੱਲ ਜੰਨੇ ਆ।
ਚਲੋ ਫਿਰ, ਮੈਂ ਮੰਮੀ ਨਾਲ ਗੱਲ ਕਰ ਲਈ ਆ ਤੇ ਉਹ ਕਹਿਣ ਡੇ ਕੋਈ ਗੱਲ ਨਹੀਂ, ਚੱਲ ਜਾਓ। ਤੇ ਰੁਪਿੰਦਰ ਨਾ ਫੋਟੋ ਵੇਖ ਕੇ ਸੜ ਹੀ ਗਈ, ਉਹਨੂੰ ਤੇ ਵਿਖਾਉਣੀ ਨਹੀਂ ਚਾਹੀਦੀ।
ਉਹ ਸੰਦੀਪ, ਉਹਨੇ ਕਦੇ ਲਈ ਸਰਨਾ ਸੀ, ਦੱਸ?
ਮੈਨੂੰ ਭਲਾ ਪਤਾ ਨਹੀਂ ਆ? ਉਹਨੇ ਤਾਂ ਉਦੋਂ ਕਹਿਤਾ ਸੀ, ਆਹ ਕੋਈ ਕੁੜੀ ਆ।
ਉਹ ਤੁਸੀਂ ਨਾ ਕਿਸੇ ਨਾ ਕਿਸੇ ਗੱਲ ਤੋਂ ਨਾ ਘਰ 'ਚ ਕਪੱਤ ਪਾ ਛੱਡਿਆ ਕਰੋ, ਠੀਕ ਹੈ ਨਾ?
ਉਹ ਕਪੱਤ ਮੈਂ ਨਹੀਂ ਸੀ ਪਾਇਆ, ਕਪੱਤ ਉਹੀ ਪਾਉਣ ਡਈ ਸੀ। ਗੱਲਾਂ ਲਾ ਲਾ ਕਰਨ ਡਈ।
ਉਹਨੂੰ ਛੱਡ ਤੂੰ, ਠੀਕ ਆ? ਮੇਰੀ ਗੱਲ ਸੁਣ, ਮੰਮੀ ਨੂੰ ਪੁੱਛਿਆ ਵਾ? ਉਹਨਾਂ ਨਾਲ ਜਾਣਾ ਵਾ?
ਆਹੋ, ਮੰਮੀ ਨੂੰ ਨਾਲ ਖੜਨਾ ਵਾ। ਮੰਮੀ ਕੋਲ ਬਥੇਰੇ ਸੂਟ ਹੈਗੇ ਆ, ਕੋਈ ਗੱਲ ਨਹੀਂ, ਉਹਨਾਂ ਨੇ ਉਹੀ ਪਾ ਲੈਣੇ ਆ। ਜਿਹੜਾ ਕੰਮ ਕਰਨ ਵਾਲਾ ਵਾ ਨਾ, ਚਲੋ ਮੇਰੇ ਨਾਲ। ਨਾਲੇ ਆਪਾਂ ਜਾਣਾ ਤੇ ਮੋਟਰਸਾਈਕਲ ਤੇ ਆ, ਤੇ ਮੰਮੀ ਨੂੰ ਕਿੱਦਾਂ ਖੜਨਾ ਵਾ?
ਚੱਲ ਉੱਠ ਫਿਰ, ਦੇ ਮੈਨੂੰ ਕੱਪੜੇ, ਨਾਲੇ ਆਪ ਵੀ ਤਿਆਰ ਹੋ ਜਾ।
ਮੈਂ ਤੇ ਤਿਆਰ ਹੋਈ ਆ, ਤੁਹਾਡਾ ਪਜਾਮਾ ਠੀਕ ਆ, ਟੀ-ਸ਼ਰਟ ਤੁਹਾਨੂੰ ਦੇ ਦਿੰਨੀ ਆ, ਆਜੋ ਫਿਰ।
ਲਿਸਟ ਬਣਾਈ ਆ ਨਾ ਸਾਰੇ ਸਮਾਨ ਦੀ?
ਹਾਂਜੀ ਹਾਂਜੀ, ਬਣਾਈ ਆ।
ਚਲ ਆ ਜਾ ਫਿਰ।
ਚਲੋ।
ਦਲਜੀਤ, ਮੋਟਰਸਾਈਕਲ ਅਸੀਂ ਖੜਨਾ ਵਾ ਸ਼ਹਿਰ, ਸਾਨੂੰ ਕੰਮ ਆ ਮਾੜਾ ਜਿਹਾ।
ਕੰਮ ਆ? ਉਹ ਭਰਾਵਾ, ਅਸੀਂ ਤੇ ਸਵੇਰ ਦੀ ਸਲਾਹ ਬਣਾਈ ਆ, ਸਮਾਨ ਲੈਣ ਚੱਲੇ ਆਂ ਵਿਆਹ ਵਾਸਤੇ।
ਅੱਛਾ, ਤੁਸੀਂ ਦੋਵਾਂ ਜੀਆਂ ਨੇ ਸਲਾਹ ਕੀਤੀ ਆ ਸਵੇਰ ਦੀ ਵੀ ਅਸੀਂ ਸ਼ਹਿਰ ਜਾਣਾ ਵਾ, ਤੇ ਸਾਡੀ ਵੀ ਸਵੇਰ ਦੀ ਸਲਾਹ ਵਾ, ਚਾਹੇ ਤੁਸੀਂ ਦੱਸ ਦਿੰਦੇ ਵੀ ਅਸੀਂ ਸ਼ਹਿਰ ਨੂੰ ਜਾਣਾ ਵਾ।
ਸਾਨੂੰ ਨਾ ਜ਼ਰੂਰੀ ਕੰਮ ਆ, ਉਹਦੇ ਫਿਰ ਨਹੀਂ ਜਾਣਾ ਹੈਗਾ ਆਪਾਂ।
ਉਹ ਪਤਾ ਮੈਨੂੰ ਤੈਨੂੰ ਕਿੰਨਾ ਕੁ ਜ਼ਰੂਰੀ ਕੰਮ ਵਾ। ਇਹਨੂੰ ਪਤਾ ਲੱਗ ਗਿਆ ਵਾ ਕਿ ਸੰਦੀਪ ਸ਼ਹਿਰ ਚੱਲੀ ਆ, ਇਹ ਉਸੇ ਵੇਲੇ ਤਿਆਰ ਹੋ ਗਈ। ਉਦੋਂ ਤਾਂ ਤੂੰ ਬੋਲੀ ਨਾ ਜਦੋਂ ਮੰਮੀ ਲਾਗੇ ਪੁੱਛਣ ਡਈ।
ਉਹ ਭਾਬੀ, ਅਸੀਂ ਤੇ ਸਵੇਰ ਦੀ ਸਲਾਹ ਡੇ ਆ ਕਰਨ। ਉਹ ਜਾਓ ਤੁਸੀਂ ਬੱਸੇ ਚੱਲ ਜਾਓ ਯਾਰ।
ਯਾਰ ਅਸੀਂ ਬੱਸੇ ਜਾਂਦੇ ਚੰਗੇ ਲੱਗਨੇ ਆ?
ਅਸੀਂ ਬੱਸੇ ਕਿਉਂ ਜਾਈਏ?
ਤੇ ਅਸੀਂ ਚੰਗੇ ਲੱਗਣੇ ਆ ਦੱਸ ਬੱਸੇ ਜਾਂਦੇ?
ਤੇ ਕੰਮ ਸਾਨੂੰ ਆ, ਤੁਹਾਨੂੰ ਨਹੀਂ ਆ ਕੰਮ, ਠੀਕ ਹੈ ਨਾ?
ਸੰਦੀਪ, ਤੂੰ ਏਦਾਂ ਨਾ ਹੀ ਕਰਿਆ ਕਰ ਚੰਗਾ, ਤੂੰ ਹਰ ਵਾਰੀ ਏਦਾਂ ਕਰਦੀ ਜਦੋਂ ਮੈਂ ਕਿਤੇ ਜਾਣਾ ਹੁੰਦਾ।
ਟੁੱਚਰ ਤੂੰ ਲਾਉਣੀ ਆ, ਠੀਕ ਆ ਨਾ? ਰੁਪਿੰਦਰ, ਤੈਨੂੰ ਸਾਰਾ ਪਤਾ ਸੀ ਜਦੋਂ ਮੈਂ ਮੰਮੀ ਨਾਲ ਸਲਾਹ ਕਰਨ ਡਈ ਸੀ ਕਿ ਅਸੀਂ ਸ਼ਹਿਰ ਜਾਣਾ ਵਾ, ਉਸੇ ਵੇਲੇ ਜਾ ਕੇ ਨਾ ਅੰਦਰ ਸਲਾਹ ਕਰ ਲਈ ਘਰ ਵਾਲੇ ਨਾਲ ਕਿ ਅਸੀਂ ਵੀ ਸ਼ਹਿਰ ਚੱਲੀਏ। ਤੂੰ ਨਾ ਵਿੱਚੇ ਟੁੱਚਰ ਡਾਉਣਾ ਹੁੰਦਾ ਵਾ।
ਮੇਰੀ ਗੱਲ ਸੁਣ, ਮੈਂ ਵੀ ਜਦੋਂ ਮਰਜ਼ੀ ਸ਼ਹਿਰ ਜਾ ਸਕਦੀ ਆ ਨਾ। ਜੇ ਤੂੰ ਜਾਣਾ ਵਾ, ਇਹਦਾ ਮਤਲਬ ਮੈਂ ਘਰੋਂ ਕਿਤੇ ਜਾਵਾਂ ਹੀ ਨਾ। ਆਹ ਗੱਲ ਸੰਦੀਪ ਤੇਰੇ ਵਾਸਤੇ ਗਲਤ ਵਾ। ਅਸੀਂ ਜਾਣਾ ਵਾ ਤੇ ਜਾਣਾ ਵਾ, ਸਿੱਧੀ ਗੱਲ ਹੀ ਓ, ਬਾਰ-ਬਾਰ ਨਾ ਕਹਿ ਹੁਣ।
ਉਹ ਚੱਲ ਰੁਪਿੰਦਰ, ਅਸੀਂ ਬੱਸੇ ਚੱਲ ਜਾਂਦੇ ਆ, ਉਹਨਾਂ ਨੂੰ ਵਿਆਹ ਦਾ ਕੰਮ ਆ, ਕੋਈ ਨਹੀਂ ਕਰ ਆਉਂਦੇ ਉਹਨਾਂ ਨੂੰ।
ਬੜੀ ਛੇਤੀ ਲਿਖੇ ਜੀ ਉਹਨਾਂ ਦੇ ਸਾਹਮਣੇ, ਆਪ ਤੇ ਉਹ ਮਾਸਾ ਵੀ ਨਹੀਂ ਲਿਖਦੇ ਹੈਗੇ। ਜਾਣਾ ਵਾ ਤੇ ਹੁਣੇ ਜਾਣਾ ਵਾ ਬਸ।
ਰੁਪਿੰਦਰ, ਜੇ ਤੁਸੀਂ ਜਾਣਾ ਵਾ ਤੇ ਅਸੀਂ ਨਹੀਂ ਜਾਣਾ? ਮੋਟਰਸਾਈਕਲ ਤੇ ਦੋਵਾਂ ਦਾ ਸਾਂਝਾ ਹੀ ਆ ਨਾ।
ਤੁਸੀਂ ਕੀ ਰੌਲਾ ਪਾਇਆ ਬਾਹਰ?
ਮੰਮੀ, ਰੌਲਾ ਕੀ ਪਾਉਣਾ ਵਾ? ਪੁੱਛੋ ਆਪਣੀ ਨੂੰਹ ਨੂੰ ਕੀ ਕਰਨ ਡਈ ਐ।
ਕੀ ਗੱਲ ਵਾ?
ਮੰਮੀ, ਅਸੀਂ ਸ਼ਹਿਰ ਜਾਣਾ ਸੀ ਨਾ, ਵਿੱਚ ਹੀ ਹੁਣੇ ਆਪਣਾ ਪੰਗਾ ਪਾ ਕੇ ਬਹਿ ਗਏ ਆ।
ਮੇਰੀ ਗੱਲ ਸੁਣ, ਤੂੰ ਕੀ ਲੈਣ ਜਾਣਾ ਸ਼ਹਿਰੋਂ?
ਤੇ ਮੰਮੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਘਰ।
ਤੇ ਚੱਲ ਵਾਰੀ ਵਾਰੀ ਚੱਲ ਜੀਦਾ ਹੋਈਦਾ ਵਾ। ਉਹ ਹੋਣਗੇ, ਇੱਕ ਜਾਣਾ ਹੋਵੋ, ਚਾਹੇ ਤੂੰ ਹੋਵ ਤੇ ਚਾਹੇ ਇਹ।
ਕੱਲ ਨੂੰ ਮੰਮੀ ਉਹਨਾਂ ਦਾ ਟਾਈਮ ਨਹੀਂ ਆ, ਜਾਣਾ ਵਾ ਤੇ ਆਪਾਂ ਅੱਜ ਜਾਣਾ ਵਾ ਬਸ।
ਮੰਮੀ, ਅਸੀਂ ਪਹਿਲਾਂ ਕਿਹਾ ਸੀ ਨਾ ਤੁਹਾਨੂੰ ਕਿ ਅਸੀਂ ਸ਼ਹਿਰ ਚੱਲੇ ਆ, ਤੇ ਇਹਨੇ ਉਸੇ ਵੇਲੇ ਸਲਾਹ ਬਣਾ ਲਈ ਆ।
ਤੇਰੇ ਸਾਹਮਣੇ ਕਹਿਣ ਡਈ ਸੀ ਉਹ ਵੀ ਚੱਲੇ ਆ।
ਮੰਮੀ, ਵਿਆਹ ਹਲੇ ਮਹੀਨੇ ਨੂੰ ਆ। ਇਹਨੂੰ ਤਾਂ ਇਦਾਂ ਤਾੜ ਚੜ ਗਿਆ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਮਹੀਨੇ ਨੂੰ ਕਾਹਦਾ ਵਾ? 10 ਦਿਨ ਰਹਿ ਗਏ ਵਿਆਹ 'ਚ।
ਤੁਸੀਂ ਨਾ ਲੋਕਾਂ ਨੂੰ ਤਮਾਸ਼ਾ ਵਿਖਾ ਲਿਆ ਕਰੋ, ਲੋਕੀ ਤਾਂ ਅੱਗੇ ਕੰਧਾਂ ਨਾਲ ਲਾ ਕੇ ਸੁਣਦੇ ਨੇ।
ਮੰਮੀ ਇਹ ਸੁਣਦੇ ਆ ਨਾ ਤੇ ਸੁਣ ਲੈਣ, ਉਹਦੇ ਕਿਹੜਾ ਨਵਾਂ ਪਤਾ ਲੱਗਣ ਲੱਗਾ ਅੱਜ।
ਹਾਏ ਹਾਏ, ਤੁਸੀਂ ਸਾਰਿਆਂ ਜਾਣਿਆਂ ਨੇ ਕੀ ਕਾਵਾਂ ਰੌਲੀ ਪਾਈ ਆ? ਕਿੱਥੋਂ ਤੱਕ ਤੁਹਾਡੀ ਆਵਾਜ਼ ਜਾਣ ਡਈ ਆ? ਮੈਂ ਤੇ ਆਵਾਜ਼ ਸੁਣ ਕੇ ਆਈ ਆ, ਮੈਂ ਕਿਹਾ ਪਤਾ ਨਹੀਂ ਇਹਨਾਂ ਦੇ ਘਰ ਕੀ ਹੋ ਗਿਆ ਵਾ, ਕੀ ਗੱਲ ਹੋਈ ਆ। ਇਹਨਾਂ ਨੂੰ ਸਮਝਾਇਆ ਕਰੋ, ਏਦਾਂ ਚੰਗੇ ਨਹੀਂ ਲੱਗੀਦਾ। ਚੱਲ ਮੈਂ ਤੇ ਆਪਣੀ ਆ ਤੇ ਢੱਕਣ ਢੱਕ ਲੈਨੀ ਆ, ਹੋਰ ਆਂਢ ਗੁਆਂਢ ਸੁਣੂਗਾ ਤੇ ਕੀ ਕਹੂਗਾ ਵੀ ਦੋਵੇਂ ਨੌਵਾਂ ਆਈਆਂ ਵਾਂ ਤੇ ਲੜ ਲੜ ਕੇ ਮਰ ਚੱਲੀਆਂ ਵਾਂ।
ਰਮਨ, ਬੋਲਣਾ ਕੀ ਆ, ਇਹਨਾਂ ਨੇ ਜਾਣਾ ਸੀ ਸ਼ਹਿਰ ਤੇ ਮੋਟਰਸਾਈਕਲ ਵਾ ਇੱਕੋ ਹੀ, ਤੇ ਕਰਨ ਕੀ ਹੁਣ, ਉਹ ਆਂਦਾ ਮੈਂ ਵੀ ਜਾਣਾ ਵਾ ਤੇ ਉਹ ਆਂਦਾ ਮੈਂ ਵੀ ਜਾਣਾ ਵਾ। ਲੜਦੇ ਤੇ ਨਹੀਂ, ਉਦਾਂ ਹੀ ਡੇ ਗੱਲਾਂ ਕਰਨ, ਆਂਦੇ ਵੀ ਸ਼ਹਿਰ ਜਾਣਾ ਵਾ।
ਭੈਣ ਜੀ, ਹਾਂ ਪੋਚੇ ਨਾ ਨਾ ਹੀ ਪਾਇਆ ਕਰੋ। ਕਿੱਥੋਂ ਤੱਕ ਆਵਾਜ਼ ਜਾਣ ਡਈ ਆ, ਮੈਂ ਸੁਣ ਕੇ ਆਈ ਆ। ਤੁਸੀਂ ਕਹਿਣ ਡੇ ਜੇ ਲੜ ਨਹੀਂ ਡੇ। ਵੇ ਤੁਸੀਂ ਬੁੰਨੇ ਬਣੇ ਜੇ, ਤੁਸੀਂ ਦਿਮਾਗ ਤੋਂ ਕੰਮ ਲੈ ਲਓ। ਉਹ ਦੋਵੇਂ ਲੜਨ ਮਰਨ ਡਈਆਂ ਵਾ, ਤੁਸੀਂ ਮੂੰਹ ਵੱਲ ਵੇਖਣ ਡਏ ਜੇ। ਹਟਾਇਆ ਕਰੋ ਇਹਨਾਂ ਨੂੰ।
ਫੜੋਗਾ ਮੋਟਰਸਾਈਕਲ ਤੇ ਆਪਾਂ ਚੱਲੀਏਗਾ, ਇਹਨਾਂ ਦੀਆਂ ਨਹੀਂ ਗੱਲਾਂ ਮੁੱਕਣੀਆਂ ਹੈਗੀਆਂ।
ਆ ਜਿਓ ਤੁਸੀਂ ਬੱਸੇ।
ਮੰਮੀ, ਵੇਖ ਲਓ ਕਿੱਦਾਂ ਦੇ ਕੰਮ ਕਰਦੀ ਆ। ਹੁਣ ਅਸੀਂ ਕਾਹਤੇ ਜਾਈਏ?
ਚੱਲ ਪੁੱਤ, ਉਹ ਆ ਜਾਣਗੇ ਨਾ ਤੇ ਫਿਰ ਚੱਲ ਜਿਓ ਤੁਸੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮੰਮੀ, ਜਿੱਦਣ ਇਹਨੂੰ ਕੰਮ ਹੋਇਆ ਨਾ, ਫਿਰ ਮੈਂ ਦੱਸੂਗੀ ਕੀ ਕਰਨਾ ਵਾ।
ਚੱਲ ਪੁੱਤ, ਲੜਾਈ ਮੁਕਾਈ ਦੀ ਹੋਈ ਦੀ ਆ, ਆਵੇਂ ਨਹੀਂ ਲਮਕਾ ਦੇਈਦਾ।
ਚੱਲ ਭੈਣ ਜੀ, ਕੋਈ ਗੱਲ ਨਹੀਂ, ਜੇ ਲਵਲੀ ਲੈ ਗਿਆ ਨਾ ਮੋਟਰਸਾਈਕਲ ਤੇ ਸਾਡੇ ਘਰ ਇਦਾਂ ਹੀ ਖਲੋਤਾ ਵਾ, ਆਪੇ ਦੋਵੇਂ ਜਾਣੇ ਉੱਤੇ ਚੱਲ ਜਾਂਦੇ ਆ। ਹੁਣ ਉਹ ਭਰਾ ਤੇ ਭਰਾ ਦਾ ਦੁਸ਼ਮਣ ਬਣਿਆ ਵਾ, ਸਾਨੂੰ ਵੇਖ ਕੇ ਤਰਸ ਆ ਜਾਂਦਾ ਲਾਗੇ, ਫਿਰ ਵੀ ਚਾਚੇ ਤਾਏ ਲੱਗਦੇ ਆ ਕੁਛ ਨਾ ਕੁਛ। ਚੱਲ ਪੁੱਤ, ਸਾਡੇ ਵਾਲਾ ਮੋਟਰਸਾਈਕਲ ਲੈ ਜਾ ਤੂੰ। ਆ ਜਾ ਪੁੱਤ।
ਆਇਆ ਸੰਦੀਪ।
ਜੋਬਨ, ਮੇਰੀ ਗੱਲ ਸੁਣ, ਬੰਦੇ ਸਾਡੇ ਮੁੜ ਕੇ ਤੇ ਆਏ ਪੈਸੇ ਲੈਣ?
ਉਹ ਨਹੀਂ ਚਾਚਾ, ਮੁੜ ਕੇ ਨਹੀਂ ਆਏ। ਮੈਂ ਤਾਂ ਸਗੋਂ ਆਖਿਆ ਸੀ।
ਅੱਛਾ।
ਮੈਂ ਕਿਹਾ ਵੀ ਧਿਆਨ ਰੱਖਿਓ ਹੁਣ।
ਅੱਛਾ।
ਵੀ ਵਿਆਜ ਵੀ ਇਹਦਾ ਵੱਧ ਪੈਣਾ ਜੇ। ਪਹਿਲਾਂ ਅਸੀਂ ਦਿੰਦੇ ਰਹੇ ਹਾਂ 3 ਰੁਪਏ ਦੇ ਹਿਸਾਬ ਨਾਲ।
ਅੱਛਾ।
ਐਤਕੀ ਹੁਣ ਜਿਹਨੂੰ ਵੀ ਦੇਣਾ ਨਾ ਪੈਸਾ ਤੇ 5 ਰੁਪਏ ਦੇ ਹਿਸਾਬ ਨਾਲ ਹੀ ਦੇਣ ਡੇ ਆ।
ਇਹ ਪਹਿਲੋਂ ਗੱਲ ਕਰ ਲਈ ਉਹਨਾਂ ਨਾਲ?
ਮੈਂ ਗੱਲ ਪਹਿਲਾਂ ਹੀ ਕਰ ਲਈ, ਮੈਂ ਕਿਹਾ ਚੱਲ ਤੁਸੀਂ ਪਹਿਲਾਂ ਵੀ ਖੜਦੇ ਰਹੇ ਜੇ ਤੇ ਤੁਹਾਨੂੰ ਮੈਂ ਕਿਹਾ 4, 4.5 ਰੁਪਏ ਦੇ ਹਿਸਾਬ ਨਾਲ ਦੇ ਦੂੰਗਾ ਮੈਂ।
ਅੱਛਾ।
ਤੇ ਉਦਾਂ ਕਹਿੰਦੇ ਸੀ, ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਇੰਨੇ ਕੁ ਪੈਸਿਆਂ ਦੀ ਲੋੜ ਵਾ, ਤੇ ਕਹਿਣ ਤੇ ਡਏ ਸੀ, ਕਹਿੰਦੇ ਝੋਨੇ ਤੋਂ ਅਸੀਂ ਮੋੜ ਵੀ ਦੇਣੇ ਆ, ਪਰ ਤੁਹਾਨੂੰ ਪਤਾ ਕਰਜ਼ਾ ਚੁੱਕਿਆ ਮੁੜਦਾ ਵਾ?
ਉਹਨਾਂ ਦੇ ਘਰ ਕਪੱਤ ਫੇਰ ਬੜਾ ਪਿਆ ਵਾ।
ਅੱਛਾ।
ਇਹ ਤੂੰ ਗੱਲ ਛੱਡ ਦੇ ਉਹਨਾਂ ਦੀ, ਪੈਸੇ ਨਹੀਂ ਉਹਨਾਂ ਨੇ ਵਾਪਸ
ਚਲੋ ਅਸੀਂ ਤੇ ਇਹੋ ਕਹਿੰਦੇ ਆ ਵੀ ਵਿਆਜ ਸਾਡਾ ਦੇਈ ਜਾਣ।
ਓਏ ਆਹੋ।
ਵਿਆਜ ਨਾਲ ਹੀ ਸਾਡਾ ਕੰਮ ਨਿਬੜ ਜਾਣਾ ਵਾ। ਬਾਕੀ ਰਹੀ ਗੱਲ ਮੂਲ ਦੀ, ਉਹ ਤੇ ਅਸੀਂ ਕਢਾ ਹੀ ਲੈਣਾ ਵਾ। ਪਿਆਰ ਨਾਲ ਦੇ ਦੇਣਗੇ ਤੇ ਠੀਕ ਵਾ, ਨਹੀਂ ਤੇ ਤਰੀਕੇ ਤੁਹਾਨੂੰ ਪਤਾ ਸਾਡੇ ਕੋਲ ਹੋਰ ਵੀ ਬੜੇ ਆ।
ਓਏ ਆਹੋ, ਇਹ ਤਾਂ ਹੈ ਹੀ ਆ।
ਆ ਜਾਓ, ਆ ਜਾਓ ਪੁੱਤ।
ਬਾਕੀ ਦੇ ਦੇਣਗੇ ਆਪੇ ਹੌਲੀ ਹੌਲੀ।
ਉਹ ਕੋਈ ਗੱਲ ਨਹੀਂ।
ਹਨਾ।
ਸੰਦੀਪ, ਆ ਜਾ ਪੁੱਤ, ਤੈਨੂੰ ਮੈਂ ਚਾਬੀ ਫੜਾਵਾਂ।
ਉਹ ਦਲਜੀਤ, ਠੀਕ ਠਾਕ ਹੈ?
ਜੀ ਜੋਬਨ, ਤੂੰ ਸੁਣਾ, ਠੀਕ ਠਾਕ?
ਵਧੀਆ। ਕੀ ਗੱਲ ਹੋ ਗਈ ਆ?
ਉਹ ਗੱਲ ਕੀ ਹੋਣੀ ਆ ਜੋਬਨ, ਮੋਟਰਸਾਈਕਲ ਲੈ ਗਿਆ ਲਵਲੀ ਤੇ ਆਪਾਂ ਨਾ ਚਾਚੇ ਕਾ ਮੋਟਰਸਾਈਕਲ ਲੈ ਕੇ ਚੱਲੇ ਸੀ, ਸ਼ਹਿਰ ਜਾਣਾ ਸੀ, ਕੰਮ ਹੀ ਥੋੜਾ ਜਿਹਾ।
ਉਹ ਮੋਟਰਸਾਈਕਲ ਦੀ ਜੇ ਇੰਨੀ ਤੰਗੀ ਆ ਤੇ ਤੁਸੀਂ ਰੁਪਈਆ ਲੱਖ ਜੋ ਉਦਣ ਖੜਿਆ ਸੀਗਾ ਤੇ 50,000 ਮੇਰੇ ਕੋਲ ਹੋਰ ਲੈ ਜਾਂਦੇ। ਹੁਣ ਤਰਲੇ ਮਾਰਦੇ ਫਿਰਦੇ ਜੇ। ਚੀਜ਼ ਆਪਣੀ ਘਰ ਦੀ ਹੋਵੇ ਨਾ ਤੇ ਵਧੀਆ ਰਹਿੰਦਾ ਕੰਮ, ਮੰਗਣੀ ਨਹੀਂ ਪੈਂਦੀ।
ਕੋਈ ਗੱਲ ਨਹੀਂ, ਵੇਖ ਲੈਨੇ ਆ। ਉਦੋਂ ਤਾਂ ਨਾ ਲੋੜ ਨਹੀਂ ਆ ਪੈਂਦੀ, ਇਕੱਲੇ ਇਕੱਲੇ ਜਾਈਦਾ ਵਾ। ਅੱਜ ਦੋਵਾਂ ਨੂੰ ਇਕੱਠਿਆਂ ਕੰਮ ਪੈ ਗਿਆ ਸੀ, ਫਿਰ ਵੀ ਵੇਖ ਲਾਂਗੇ ਕਿੱਦਾਂ ਕਰਨਾ ਵਾ।
ਇਸੇ ਕਰਕੇ ਤੇ ਕਹਿਣ ਡਿਆ ਵਾਂ, ਹੁਣ ਜਿਹੜਾ ਤੁਹਾਡੇ ਘਰ ਇੱਕ ਮੋਟਰਸਾਈਕਲ ਵਾ, ਉਹਦੀ ਵੀ ਕਿਹੜੀ ਰੋਜ਼ ਲੋੜ ਪੈਂਦੀ ਆ, ਪਰ ਮਜਬੂਰੀ ਤੇ ਪੈ ਹੀ ਜਾਂਦੀ ਨਾ ਕਦੀ। ਹੁਣ ਅੱਜ ਵੇਖ ਪੈ ਗਈ ਆ। ਕੋਈ ਗੱਲ ਨਹੀਂ, ਮੈਨੂੰ ਦੱਸ ਦਿਓ, ਪੈਸੇ ਲੈ ਲਿਓ ਮੇਰੇ ਕੋਲ ਤੇ ਮੋਟਰਸਾਈਕਲ ਇੱਕ ਲਿਆਓ। ਏਦਾਂ ਚੰਗਾ ਲੱਗਦਾ ਵਾ? ਹੈਂ, ਇੱਕੋ ਜਿਹੇ ਤੁਸੀਂ ਦੋਵੇਂ ਜਣੇ ਹੈਗੇ ਜੇ।
ਕੋਈ ਗੱਲ ਨਹੀਂ, ਵੇਖ ਲਾਂਗੇ ਭਾਜੀ ਕੀ ਕਰਨਾ ਵਾ।
ਆਹੋ।
ਬੋਲਦੇ ਨਹੀਂ, ਚੱਲੀਏ ਅੱਗੇ, ਕਿੰਨਾ ਟਾਈਮ ਹੋ ਗਿਆ।
ਚਲੋ ਚੱਲੀਏ ਫਿਰ।
ਚੰਗਾ ਚਾਚੀ ਜੀ।
ਆ ਗਏ ਚਾਚੀ, ਹੋ ਗਿਆ ਆਪਾਂ।
ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਜਾਓ ਹੋ ਆਓ।
ਆ ਵੇਖ ਲਓ ਇਹਨਾਂ ਦੇ ਹਾਲ ਹੈਂ।
ਹਾਲ ਇਹਨਾਂ ਦੇ ਜੋਬਨ ਕੀ ਦੱਸਾਂ ਤੈਨੂੰ, ਇਹ ਮੰਗਣ ਤੁਰੇ ਰਹਿੰਦੇ ਕੋਈ ਨਾ ਕੋਈ ਚੀਜ਼।
ਆਹ ਹਾਂ, ਤੇ ਦੱਸ ਮੇਰੀ ਗੱਲ ਸੁਣ, ਇਹਨਾਂ ਦਾ ਕਿੰਨਾ ਕੁ ਖਰਚਾ ਵਾ? ਚਾਰ ਪੰਜ ਜਣੇ ਤੇ ਹੈਗੇ ਘਰ 'ਚ, ਤੇ ਇਹ ਕਿਤੇ ਕੰਮੀਂ ਧੰਦੇ ਲੱਗੇ ਹੋਣ ਤੇ ਪੈਸੇ ਦੀ ਤੇ ਕਮੀ ਆਉਂਦੀ ਨਹੀਂਗੀ।
ਪੈਲੀ ਵੀ ਹੈਗੀ ਆ, ਇਹ ਨਹੀਂ ਹੈ ਨਹੀਂ ਵੀ ਪੈਲੀ ਹੈ ਨਹੀਂ ਇਹਨਾਂ ਦੀ, ਪਰ ਕਰਨਾ ਕੱਖ ਨਹੀਂ।
ਉਹ ਗੱਲ ਤੇ ਸਾਰੀ ਹਾਂ ਵਾ ਨਾ, ਹੁਣ ਕਿਤੇ ਲੱਗੇ ਹੋਣ, ਚੱਲ ਬਹੁਤਾ ਨਹੀਂ 10-12 ਹਜ਼ਾਰ ਰੁਪਇਆ ਲੈਂਦੇ ਹੁਣ ਮਹੀਨੇ ਦਾ, ਤੇ ਕਦੇ ਦਾ ਕਦੇ ਪਹੁੰਚ ਜਾਂਦਾ ਕੰਮ।
ਓਏ ਹਾਂ ਹਾਂ, ਗੱਲ ਤੇ ਇਹਨਾਂ ਨੇ ਮੈਂ ਕਈ ਵਾਰੀ ਕਹੀ ਆ, ਪਰ ਜਿੱਦਬਾਜੀ ਇਹਨਾਂ 'ਚ ਇੰਨੀ ਇਹਨਾਂ ਦੋਵਾਂ ਭਰਾਵਾਂ 'ਚ, ਬਸ ਅੰਦਰ ਹੀ ਲੰਮੇ ਪਏ ਰਹਿੰਦੇ।
ਉਹ ਇਹੋ ਹੀ ਗੱਲ ਵਾ, ਇਹਦੇ ਕਰਕੇ ਤੇ ਮਰਨ ਡੇ ਆ। ਪਰ ਇੱਕ ਗੱਲ ਹੋਰ ਵੀ ਜੇ, ਕਰਜ਼ਾ ਤੇ ਚੁੱਕਣਾ ਸ਼ੁਰੂ ਕਰਤਾ ਨਾ ਇਹਨਾਂ ਨੇ, ਇਹ ਅੱਜ ਵੀ ਹੈ ਨਹੀਂ ਤੇ ਕੱਲ ਵੀ ਹੈ ਨਹੀਂ।
ਉਹ ਇਹ ਗੱਲ ਤਾਂ ਮੈਂ ਵੀ ਸਮਝਾਈ ਆ, ਪਰ ਮੰਨਦੇ ਨਹੀਂ ਅਜੇ।
ਉਹ ਚਲੋ ਕੋਈ ਗੱਲ ਨਹੀਂ, ਸਾਡਾ ਤੇ ਫਰਜ਼ ਆ ਕਹਿਣਾ, ਕੋਈ ਮੰਨੇ ਨਾ ਮੰਨੇ, ਅਸੀਂ ਬੁਰੇ ਬਣ ਕੇ ਕੀ ਲੈਣਾ ਵਾ, ਹਨਾ?
ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਚਲੋ ਠੀਕ ਆ, ਮੈਂ ਜਾਣਾ ਫਿਰ, ਤੁਸੀਂ ਬੈਠੋ। ਉਹ ਨਹੀਂ ਨਹੀਂ ਨਹੀਂ, ਫਿਰ ਕਿਤੇ ਆਵਾਂਗੇ, ਤੁਸੀਂ ਆਇਓ ਮਾਰੇ ਫਿਰ ਉਧਰ ਨੂੰ।
ਬਹਿ ਚਾਹ ਨਹੀਂ ਪੀਣੀ ਫਿਰ? ਹਾਂ,
ਹੈ ਠੀਕ।
ਚੱਲ ਆਵਾਂਗੇ।
ਮੇਰੀ ਗੱਲ ਸੁਣੋ, ਹੁਣ ਇਹਦੇ ਹੁੰਦਿਆਂ ਮੈਂ ਕੀ ਦੱਸਣਾ ਸੀ।
ਅੱਛਾ।
ਉਹ ਤੇ ਕਿਤੇ ਸਾਰਾ ਟੱਬਰ ਇਕੱਠਾ ਹੋਇਆ ਤੇ ਉੱਚੀ ਉੱਚੀ ਬੋਲਣ ਡਏ, ਦੋਵੇਂ ਨਹੁੰਆਂ ਦੋਵੇਂ ਮੁੰਡੇ, ਤੇ ਵਿੱਚ ਹੀ ਭੈਣ ਜੀ ਖਲੋਤੀ ਸੀਗੀ।
ਅੱਛਾ।
ਇਹ ਦਲਜੀਤ ਆਂਦਾ ਸੀ ਮੋਟਰਸਾਈਕਲ ਮੈਂ ਖੜਨਾ ਸ਼ਹਿਰ, ਦੂਜਾ ਆਂਦਾ ਸੀ ਮੈਂ ਖੜਨਾ ਵਾ, ਤੇ ਮੈਂ ਸੁਣ ਕੇ ਚਲ ਗਈ, ਹਵੇਲੀ ਵੱਲੋਂ ਆਉਣ ਡਈ ਹਾਂ।
ਅੱਛਾ। ਅੱਛਾ।
ਮੈਂ ਪਤਾ ਨਹੀਂ ਇਹਨਾਂ ਦੇ ਘਰ ਕੀ ਹੋਇਆ ਵਾ, ਤੇ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਕਿਉਂ ਡਏ ਜੇ ਇੰਨਾ ਬੋਲਣਾ, ਤੇ ਤੁਹਾਨੂੰ ਪਤਾ ਤੇ ਹੈ ਹੀ ਆ। ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਗੀ ਹੋਈ, ਉੱਦਾਂ ਹੀ।
ਆਹ ਪੋਚਾ ਫੇਰਦੇ ਹੁੰਦੇ ਆ।
ਆਹੋ, ਮੈਂ ਕਿਹਾ ਪੋਚੇ ਨਾ ਮਾਰੋ ਭੈਣ ਜੀ, ਆਵਾਜ਼ ਤੁਹਾਡੀ ਉੱਥੋਂ ਤੱਕ ਜਾਣ ਡਈ ਸੀ, ਤਾਂ ਹੀ ਮੈਂ ਆਈ ਆ, ਨਹੀਂ ਤੇ ਮੈਨੂੰ ਕਿਹੜਾ ਸੁਪਨਾ ਆਉਣਾ ਸੀਗਾ।
ਹੂੰ।
ਇਹ ਮੋਟਰਸਾਈਕਲ ਹੀ ਤੇ ਇਹਨਾਂ ਨੂੰ ਕੰਮ ਹੀ ਇਹਨਾਂ ਜਾਣਾ। ਤੇ ਉਹ ਜਿਹੜੀ ਲਵਲੀ ਦੇ ਘਰ ਦੀ, ਉਹ ਤੇ ਜ਼ਿਆਦਾ ਹੀ ਤੇਜ਼ ਵਾ।
ਅੱਛਾ।
ਉਹਨੇ ਤੇ ਮੇਰੀ ਖਲੋਤੀ ਦੀ ਸ਼ਰਮ ਨਾ ਕੀਤੀ। ਲਵਲੀ ਨੂੰ ਆਂਦੀ, ਮੈਂ ਕਿਹਾ ਲਵਲੀ ਨੂੰ ਆਂਦੀ ਮੋਟਰਸਾਈਕਲ ਫੜੋ ਤੇ ਚੱਲੀਏ।
ਡੈ ਪਈ ਬੋਲਣ? ਅੱਛਾ।
ਉਹਨੇ ਮਾਰੀ ਕਿੱਕ ਤੇ ਦੋਵੇਂ ਜੀ ਚੜ੍ਹ ਕੇ ਗਾਂਹ ਗਏ, ਤੇ ਨਾਲ ਹੀ ਇਹਨਾਂ ਨੂੰ ਕਹਿ ਗਏ ਵੀ ਬੱਸੇ ਆ ਜਿਓ।
ਅੱਛਾ।
ਮੈਂ ਫਿਰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਬੱਸੇ ਕਿਉਂ ਜਾਣਾ ਵਾ, ਆ ਜਾਓ ਸਾਡੇ ਘਰ ਖਲੋਤਾ ਮੋਟਰਸਾਈਕਲ, ਤੁਹਾਨੂੰ ਚਾਬੀ ਦਿੰਦੀ ਆ ਤੇ ਜਾਓ ਹੋ ਆਓ ਜਾ ਕੇ ਤੁਸੀਂ ਵੀ। ਫੇਰ ਆਏ ਸੀ ਇਹ। ਚੱਲ ਨਾਲੇ ਮੈਂ ਕਿਹਾ ਚੰਗੇ ਹੋਵਾਂਗੇ, ਮਿੱਠੇ ਪਿਆਰੇ ਬਣਾਂਗੇ ਇਹਨਾਂ ਨਾਲ, ਤਾਂ ਹੀ ਪੈਲੀ ਬੰਨਾ ਆਪਣੇ ਹੱਥ 'ਚ ਕਰਾਂਗੇ।
ਆ ਫੇਰ ਹੀ ਕੰਮ ਰੋਕ ਆਉਣਾ ਵਾ।
ਤੇ ਜੇ ਇਹਨਾਂ ਨੂੰ ਕੌੜਾ ਮੂੰਹ ਮਾਰਿਆ ਨਾ, ਇਹਨਾਂ ਨੇ ਸਾਡੇ ਹੱਥ ਨਹੀਂ ਆਉਣਾ।
ਇਹ ਤੇ ਤੇਰੀ ਗੱਲ।